ਇਸ ਵੇਲੇ ਵੀ ਸਾਡੇ 'ਚ ਬਹੁਤ ਸਾਰੇ ਉਹਨਾਂ ਨੂੰ ਆਪਾਂ ਕੀ ਕਹੀਏ, ਸੰਘਰਸ਼ਕਾਰੀ ਬੈਠੇ ਆ ਜਿਹੜੇ ਇਸ ਸਿਧਾਂਤ ਨੂੰ ਸਮਝ ਰਹੇ ਵੀ ਇਹਦੇ ਤੋਂ ਬਿਨਾਂ।
ਹੂੰ ਜੀ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਮੈਨੂੰ ਕਿਸੇ ਸੱਜਣ ਨੇ ਕੋਈ ਇੱਕ ਵੀਡੀਓ ਭੇਜੀ ਵੀ ਦੇਖੋ ਜੀ ਪੰਜਾਬ ਦਾ ਸਿੱਖਾਂ ਦਾ ਕੀ ਬਣੂ।
ਹੂੰ ਹੂੰ
ਮੈਂ ਉਹਨੂੰ ਛੋਟੀ ਜਿਹੀ ਇੱਕ ਟਿੱਪਣੀ ਕਰਕੇ ਭੇਜੀ ਵੀ ਸਵਾਲ ਇਹ ਨਹੀਂ ਕਿ ਪੰਜਾਬ ਦਾ ਸਿੱਖਾਂ ਦਾ ਕੀ ਬਣੂ, ਸਵਾਲ ਇਹ ਆ, 1849 ਤੋਂ ਨੋਟ ਕਰਨੀ ਅਸੀਂ ਗੱਲ, ਸਵਾਲ ਇਹ ਆ ਕਿ ਪੰਜਾਬ ਦਾ ਤੇ ਪੰਥ ਦਾ ਕੀ ਬਣੂ।
ਹੂੰ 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 ਹੂੰ
ਪੰਜਾਬ ਨੂੰ ਅਗਰ ਤਬਾਹ ਹੋਣ ਤੋਂ ਬਚਾ ਸਕਦਾ ਤੇ ਸਿਰਫ ਤੇ ਸਿਰਫ ਪੰਥ ਬਚਾ ਸਕਦਾ।
ਜੀ।
ਪੰਥ ਤੋਂ ਬਿਨਾਂ ਪੰਜਾਬ ਬਚ ਨਹੀਂ ਸਕਦਾ। ਇਹ ਸਾਰਾ ਇਤਿਹਾਸ ਪੜ੍ਹ ਕੇ ਦੇਖ ਲਓ।
ਹੂੰ ਹੂੰ
ਦੂਜੀ ਗੱਲ ਇਹ ਆ ਕਿ ਪੰਜਾਬ ਨੂੰ ਜੇ ਬਚਾ ਪੰਥ ਸਕਦਾ ਤੇ ਪੰਥ ਦੀ ਜਿਹੜੀ ਇਸ ਵੇਲੇ ਸੁਤੰਤਰ ਤੇ ਵਿਲੱਖਣ ਹੋਂਦ ਹਸਤੀ ਨੂੰ ਖਤਮ ਕਰਨ ਲਈ ਦੋ ਧਾਰਾਵਾਂ ਪੰਜਾਬ 'ਚ ਬਰਾਬਰ ਪੂਰਾ ਜ਼ੋਰ ਲਾ ਰਹੀਆਂ, ਹਿੰਦੂਤਵੀਆਂ ਦੀ ਵਿਚਾਰਧਾਰਾ ਤੇ ਖੱਬੇ ਪੱਖੀਆਂ ਦੀ ਵਿਚਾਰਧਾਰਾ।
ਹੂੰ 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 ਜੀ ਜੀ।
ਇਹ ਦੋਨੋਂ ਹੀ ਜਿਹੜੇ ਪੰਥ ਦੀ ਵਿਲੱਖਣ ਤੇ ਅੱਡਰੀ ਸੁਤੰਤਰ ਹੋਂਦ ਹਸਤੀ ਨੂੰ ਢਾਹ ਲਾਉਣ ਲਈ ਇਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ।
ਹੂੰ ਹੂੰ
ਲੋੜ ਇਸ ਵੇਲੇ ਕੀ ਆ, ਬੈਠੇ ਆ ਸਾਡੇ ਜਿਹੜੇ ਗੱਲ ਨੂੰ ਸਮਝ ਰਹੇ ਆ, ਲੋੜ ਇਸ ਵੇਲੇ ਆ ਕਿ ਸਾਡੇ ਪੰਥ ਦੀ ਵਿਲੱਖਣ ਸੁਤੰਤਰ ਤੇ ਨਿਆਰੀ ਹੋਂਦ ਹਸਤੀ ਨੂੰ ਇਹਨਾਂ ਦੋਨਾਂ ਵਿਚਾਰਧਾਰਾ ਨਾਲੋਂ ਬਚਾਉਣਾ।
ਹੂੰ ਹੂੰ ਹੂੰ
ਅਗਲੀ ਗੱਲ, ਜਿਹੜਾ ਰਾਜਸੀ ਨਿਸ਼ਾਨਾ ਉਹ ਤਾਂ guru nanak Guru Gobind Singh ਨੇ ਦੇ ਦਿੱਤਾ, ਰਾਜ ਕਰੇਗਾ ਖਾਲਸਾ। Sikh ਆਪਣੀ ਅਰਦਾਸ 'ਚ ਦੋ ਵੇਲੇ ਕਹਿੰਦੇ ਆ ਕਿ ਨਹੀਂ?
ਹੂੰ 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 ਜੀ।
ਅਗਲੀ ਗੱਲ ਜਿਹੜੀ ਸਮਝਣ ਵਾਲੀ ਇਹ ਹੈ ਵੀ ਜਿਹੜਾ ਰਾਜਸੀ ਨਿਸ਼ਾਨਾ ਪੰਜਾਬ ਦਾ ਉਹ ਤਾਂ ਦੇ ਦਿੱਤਾ guru nanak Guru Gobind Singh ਨੇ, ਰਾਜ ਕਰੇਗਾ ਖਾਲਸਾ। ਉਹਨਾਂ ਨਾਲ ਜਿਹੜਾ ਵਿਧਾਨ ਦਿੱਤਾ ਜਿਹਨੂੰ ਆਪਾਂ ਕਹਿੰਦੇ ਸਰਕਾਰੇ ਖਾਲਸਾ, ਤੇ ਸਰਕਾਰੇ ਖਾਲਸਾ ਦੇ ਅਰਥ ਬਣਦੇ ਆ ਖਾਲਸਾ ਦੀ ਅਗਵਾਈ ਵਿੱਚ ਲੋਕਤੰਤਰ,
ਹੂੰ ਹੂੰ ਜੀ, ਲੋਕਾਂ ਦਾ ਗਣਰਾਜ। ਜੀ ਜੀ।
ਲੋਕਾਂ ਦਾ ਗਣਰਾਜ। ਤੇ ਜਦੋਂ ਖਾਲਸਾ ਦੀ ਅਗਵਾਈ 'ਚ ਲੋਕਾਂ ਦਾ ਗਣਰਾਜ ਹੋਊਗਾ ਤਾਂ ਫਿਰ ਅੱਜ ਵਾਲੀ ਹਾਲਤ ਨਹੀਂ ਹੋਊਗੀ।
ਹੂੰ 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 ਬਿਲਕੁਲ।
ਪੰਜਾਬ ਸੁਧਰ ਤਾਂ ਹੀ ਸਕਦਾ ਨਾ ਜੀ ਜਦੋਂ ਉੱਥੇ ਸਿਧਾਂਤਕ ਜਿਹੜਾ ਉਹ ਰਾਜ ਕਹਿ ਲਓ ਉਹ ਚਾਲੂ ਹੋ ਜੇ।
ਜੀ ਜੀ। ਹੂੰ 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 ਜੀ ਜੀ।
ਹੁਣ ਜਦੋਂ ਇਸੇ ਪਾਲਿਸੀ ਨੂੰ ਮੁੱਖ ਰੱਖ ਕੇ ਰਣਜੀਤ ਸਿੰਘ ਨੇ ਹੁਣ ਸਾਰਾ ਜਿਹੜਾ ਸੰਘਰਸ਼ ਹੈ ਇਹ ਸਿਰਫ ਤੇ ਸਿਰਫ ਸਿੱਖਾਂ ਨੇ ਲੜਿਆ, ਜਿਨ੍ਹਾਂ ਨੇ ਮੁਗਲੀਆ ਹਕੂਮਤ ਦੀਆਂ ਗੋਟੀਆਂ ਲਵਾਈਆਂ ਬੰਦ।
ਹੂੰ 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 ਬਿਲਕੁਲ। ਪੰਜਾਬ ਦੇ ਕਿਸੇ ਟਾਈਮ ਤੇ ਅਫਗਾਨਾਂ ਨੇ ਆਪਣਾ ਇੱਕ ਸੂਬਾ ਬਣਾ ਲਿਆ ਸੀ।
ਕਿਸੇ ਟਾਈਮ ਨੇ ਜੀ ਚੰਗਾ ਭਲਾ ਉਹਨਾਂ ਦਾ ਪੂਰਾ ਰਾਜ ਰਿਹਾ ਪੰਜਾਬ ਤੇ, ਅਫਗਾਨ ਰਾਜ ਕਰਦੇ ਸੀ।
ਜੀ। ਹੂੰ ਹੂੰ ਜੀ ਜੀ ਜੀ। ਹੂੰ ਹੂੰ
ਪਹਿਲਾਂ ਮੁਗਲੀਆ ਹਕੂਮਤ ਦੀਆਂ ਗੋਟੀਆਂ ਲਵਾ ਗਿਆ Banda Singh Bahadur.
ਹੂੰ
ਉਦੋਂ ਬਾਅਦ ਜਦੋਂ ਨਾਦਰ ਸ਼ਾਹ ਆਇਆ ਤਾਂ ਉਹਨੇ ਸਾਰਾ ਹੀ ਲਹਿੰਦਾ ਚੜ੍ਹਦਾ ਪੰਜਾਬ ਜਿਹੜਾ ਉਹਨੇ ਅਫਗਾਨਿਸਤਾਨ ਦਾ ਹਿੱਸਾ ਬਣਾ ਲਿਆ।
ਹੂੰ, ਜੀ। ਹੂੰ
ਉਦੋਂ ਬਾਅਦ ਰਾਜ ਜਿਹੜਾ ਹੈ 1747 'ਚ ਅਹਿਮਦ ਸ਼ਾਹ ਅਬਦਾਲੀ ਆਉਂਦਾ ਤੇ ਇਹਨਾਂ ਦਾ ਰਾਜ ਸਾਰਾ ਪੰਜਾਬ 'ਤੇ ਰਹਿੰਦਾ।
ਹੂੰ। ਜੀ ਜੀ।
ਠੀਕ ਹੈ ਨਾ ਜੀ ਗੱਲ? ਹੁਣ ਇਹਨਾਂ ਨੂੰ ਭਜਾਉਣ ਵੇਲੇ ਵੀ ਸਿੱਖਾਂ ਦੀ ਉਸ ਵੇਲੇ ਆਬਾਦੀ ਵੱਧ ਤੋਂ ਵੱਧ 11% ਦੱਸੀ ਜਾਂਦੀ ਹੈ।
ਹੂੰ ਹੂੰ ਹੂੰ।
ਹੁਣ ਉਹਨਾਂ ਦੇ ਨਾਲ ਲੜਨਾ, ਹੁਣ ਜਿਹੜੇ ਮੁਸਲਮਾਨ ਆ ਉਹਨਾਂ ਦੇ ਉਹ ਹਮਧਰਮੀ ਆ, ਉਹ ਸਿੱਧੇ ਹੋ ਕੇ ਟੱਕਰ ਨਹੀਂ ਲੈ ਸਕਦੇ।
ਉਹਨਾਂ ਦਾ ਤਾਂ ਕੋਈ ਪ੍ਰੋਬਲਮ ਹੀ ਨਹੀਂ। ਜੀ ਜੀ।
ਤੇ ਹਿੰਦੂ ਰਾਜਸੀ ਤੌਰ ਤੇ ਇੰਨੇ ਇੰਨੇ ਥੱਲੇ ਚਲੇ ਗਏ, ਇੰਨੇ ਥੱਲੇ ਚਲੇ ਗਏ, ਉਹਨਾਂ 'ਚ ਹਿੰਮਤ ਹੀ ਨਹੀਂ।
ਮੌਕਾ ਪ੍ਰਸਤ ਆਪਾਂ ਕਹਿ ਸਕਦੇ ਜੀ। ਹੂੰ ਹੂੰ ਹੂੰ
ਹੁਣ ਉਹਨਾਂ ਦੇ ਨਾਲ ਟੱਕਰ ਲਈ ਸਿਰਫ ਸਿੱਖਾਂ ਨੇ ਲਈ, ਟੱਕਰ ਹੀ ਨਹੀਂ ਇਕੱਲੀ ਲਈ।
ਹੂੰ ਹੂੰ ਹੂੰ।
1765 ਤੱਕ ਇਹ Sikh ਮਿਸਲਾਂ ਨੇ ਰਾਜ ਕਰ ਲਿਆ। 1765 ਤੋਂ ਬਾਅਦ ਉਹਨਾਂ ਨੇ ਇੱਕ ਨੇਤਾ ਚੁਣ ਲਿਆ ਰਣਜੀਤ ਸਿੰਘ।
ਜੀ।
ਉਹਨੇ 1799 'ਚ ਬਕਾਇਦਾ ਜਦੋਂ ਲਹਿੰਦੇ ਚੜ੍ਹਦੇ ਪੰਜਾਬ ਤੇ ਸਿੱਖ ਰਾਜ ਦਾ ਐਲਾਨ ਕੀਤਾ ਤੇ ਉਹਨੇ ਜਿਹੜਾ ਵਿਧਾਨ ਬਣਾਇਆ ਸਰਕਾਰੇ ਖਾਲਸਾ, ਸਾਰੀ ਸੰਘਰਸ਼ ਜਿਹੜਾ ਉਹ ਸਿੱਖਾਂ ਨੇ ਕੀਤਾ, ਪਰ ਫੇਰ ਵੀ ਉਹ ਕਹਿੰਦਾ ਰਾਜ ਕਰਨ ਦਾ ਉਹ ਇਕੱਠੇ ਆ ਕੇ ਕਰਦੇ ਆ।
ਹੂੰ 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 ਹੂੰ।
ਉਹਨੇ ਹਿੰਦੂ ਮਿਨਿਸਟਰ ਵੀ ਵਿੱਚ ਲਏ, ਉਹਨੇ ਮੁਸਲਮਾਨ ਵੀ ਲਏ।
ਮੁਸਲਮਾਨ ਵੀ ਲਏ ਜੀ।
ਇਹ ਆ ਸਰਕਾਰੇ ਖਾਲਸਾ ਦਾ ਸਾਡਾ ਵਿਧਾਨ ਜਿਹੜਾ, ਗੱਲ ਤੇ ਸਮਝਾਉਣ ਵਾਲੀ ਹੈ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।